ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਕੌਮ ਦੇ ਵਿੱਚ ਇੱਕ ਨਵਾਂਪਨ ਆਇਆ। ਦੋ ਤਲਵਾਰਾਂ ਧਾਰਨ ਹੋਈਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਰਾਜ ਦੀ ਰਾਖੀ ਕਰਦੀ, ਇੱਕ ਧਰਮ ਦੀ ਰਾਖੀ ਕਰਦੀ ਹੈ। ਫਿਰ ਹੋਇਆ ਕੀ? ਥੋੜ੍ਹੇ ਚਿਰਾਂ ਵਿੱਚ ਹੀ ਫੁੱਲ ਇਸ ਦੇ ਖਿੱਲਰ ਜਾਣਗੇ ਇਉਂ ਸੰਸਾਰ ਅੰਦਰ। ਕੋਈ ਚਾਂਦਨੀ ਚੌਂਕ ਨੂੰ ਭਾਗ ਲਾਸੀ, ਚੜ੍ਹ ਕੇ ਦੇਸ਼ ਦੇ ਦਰਦ ਪਿਆਰ ਅੰਦਰ। ਮਹਿਕ ਉੱਠੂ ਚਮਕੌਰ ਦੀ ਜੂਹ ਸਾਰੀ, ਖਿੜੇ ਜਦੋਂ ਦੋ ਰੁੱਤ ਬਹਾਰ ਅੰਦਰ। ਅੱਧ ਖਿੜੇ ਹੀ ਤੋੜ ਕੇ ਟਾਹਣੀਆਂ ਤੋਂ, ਚਿਣ ਦੇਵੇਗਾ ਕੋਈ ਦੀਵਾਰ ਅੰਦਰ। ਬਣੀ ਰਹੂ ਸਦਾ ਬਹਾਰ ਇਸ ਤੇ, ਲਾਗੇ ਖਿਝਾਂ ਨੇ ਇਸ ਦੇ ਢੁਕਣਾ ਨਹੀਂ। ਔੜ ਲੱਗੀ ਤੇ ਇਹਨੇ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਉਹ ਕਹਿੰਦਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਨੇ ਉਹ ਬੀਜ ਪਾਇਆ, ਖੂਨ ਪਾ ਕੇ ਸਿੱਖ ਫੁਲਵਾੜੀ ਨੂੰ ਇਹ ਹਰਿਆ ਭਰਿਆ ਕਰ ਦਿੱਤਾ ਕਿ ਰਹਿੰਦੀ ਦੁਨੀਆ ਤੱਕ ਫਿਰ ਸਿੱਖ ਫੁਲਵਾੜੀ ਕਦੇ ਸੁੱਕੇਗੀ ਨਹੀਂ, ਨਾ ਸੁੱਕਣੀ ਹੈ ਤੇ ਨਾ ਸੁੱਕੇਗੀ।